ਹਾਂਜੀ, ਆਪਾਂ ਜੀ ਇਹ ਬਦਾਨਾ ਬਣਾਇਆ ਹੈਗਾ, ਇਹਨੂੰ ਆਪਾਂ ਮਿੱਠੀ ਬੂੰਦੀ ਵੀ ਕਹਿ ਦਿੰਦੇ, ਬਦਾਨਾ ਵੀ ਕਹਿ ਦਿੰਦੇ ਹਾਂ ਜੀ। ਬਹੁਤ ਵਧੀਆ ਬਣੀ ਹੈਗੀ ਆ। ਤੁਸੀਂ ਵੀ ਜੀ ਇਸ ਤਰ੍ਹਾਂ ਇੱਕ ਕੱਪ ਬੇਸਣ ਦਾ ਘੋਲ ਬਣਾ ਕੇ ਵਧੀਆ ਜੀ ਇਹ ਮਿੱਠੀ ਬੂੰਦੀ ਬਣਾਉਣੀ, ਬਦਾਨਾ ਬਣਾਉਣਾ ਜਿਹੜਾ ਕਿ ਬਹੁਤ ਹੀ ਵਧੀਆ ਬਣਦਾ ਹੈਗਾ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਅੱਜ ਹੀ ਆਪਾਂ ਬਣਾ ਰਹੇ ਹਾਂ ਬੇਸਣ ਦੀ ਬੂੰਦੀ, ਜਿਹੜੀ ਕਿ ਆਪਾਂ ਬੂੰਦੀ ਬਣਾਉਣ ਲਈ ਜੀ ਇੱਕ ਕੱਪ ਆਪਾਂ ਬੇਸਣ ਦਾ ਲਿਆ ਹੈਗਾ ਆ। ਤੁਸੀਂ ਦੇਖ ਲੈਣਾ, ਤੁਹਾਡੇ ਕੋਲ ਜਿਹੜਾ ਵੀ ਬਰੀਕ ਵਾਲਾ ਹੈਗਾ ਤਾਂ ਬਹੁਤ ਵਧੀਆ, ਪਰ ਘਰ ਦੇ ਵਿੱਚ ਜਿਹੜਾ ਵੀ ਬੇਸਣ ਆਪਾਂ ਯੂਜ਼ ਕਰ ਸਕਦੇ ਹਾਂ। ਇਹਨੂੰ ਜੀ ਆਪਾਂ ਹੁਣ ਛਾਣ ਲੈਣਾ। ਆਪਾਂ ਇੱਕ ਕੱਪ ਹੀ ਮਿਣ ਕੇ ਲਿਆ ਹੈਗਾ ਆ। ਜੇ ਆਪਾਂ ਇਹਨੂੰ ਛਾਣ ਲੈਂਦੇ ਆ ਤਾਂ ਫਿਰ ਇਹਦੇ ਵਿੱਚ ਜਿਹੜੀਆਂ ਲੰਪਸ ਵਗੈਰਾ ਨਹੀਂ ਬਣਦੇ ਹੈਗੇ, ਗਲਟੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ, ਸਮੂਥ ਹੋ ਜਾਂਦਾ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਛਾਣ ਲੈਣਾ ਹੈਗਾ ਆ। ਬੇਸਣ ਨੂੰ ਆਪਾਂ ਛਾਣ ਲਿਆ ਹੈਗਾ ਜੀ, ਬਹੁਤ ਵਧੀਆ ਇਹ ਸਮੂਥ ਬੇਸਣ ਹੋ ਗਿਆ ਆ। ਹੁਣ ਇਹਦੇ ਵਿੱਚ ਜੀ ਆਪਾਂ ਇੱਕ ਟੀਸਪੂਨ ਜਿਹੜਾ ਹੈਗਾ ਇਹ ਬੇਕਿੰਗ ਪਾਊਡਰ ਪਾਉਣਾ ਹੈਗਾ ਆ। ਥੋੜਾ ਜਿਹਾ ਆਪਾਂ ਜੀ ਇਹਦੇ ਵਿੱਚ ਜਿਹੜਾ ਲੱਡੂਆਂ ਵਾਲਾ ਕਲਰ ਹੈਗਾ ਆ, ਯੈਲੋ ਕਲਰ, ਉਹ ਆਪਾਂ ਇਹਦੇ ਵਿੱਚ ਮਿਕਸ ਕਰਨਾ ਹੈਗਾ ਆ। ਤੁਸੀਂ ਨਹੀਂ ਵੀ ਪਾਉਣਾ, ਤੁਸੀਂ ਸਕਿਪ ਕਰ ਸਕਦੇ ਆ, ਪਰ ਇਹਦੇ ਨਾਲ ਜੀ ਫਿਰ ਬੂੰਦੀ ਬਹੁਤ ਵਧੀਆ ਲੱਗਦੀ ਆ ਦੇਖਣ ਨੂੰ, ਕਲਰ ਬਹੁਤ ਵਧੀਆ ਆਉਂਦਾ ਹੈਗਾ ਆ। ਜੇ ਤੁਸੀਂ ਘਰ ਦੇ ਵਿੱਚ ਹੀ ਖਾਣੀ ਤਾਂ ਤੁਸੀਂ ਇੱਦਾਂ ਨੈਚੁਰਲ ਕਲਰ ਵੀ ਰੱਖ ਸਕਦੇ ਹੈਗੇ ਆ। ਹੁਣ ਆਪਾਂ ਇਹਨੂੰ ਪਾਣੀ ਪਾ ਕੇ ਜਿਹੜਾ ਬੈਟਰ ਹੈਗਾ ਇਹਨੂੰ ਚੰਗੀ ਤਰ੍ਹਾਂ, ਹਾਂਜੀ, ਆਪਾਂ ਇਹਨੂੰ ਸਮੂਥ ਬਣਾਉਣਾ ਹੈਗਾ ਆ। ਇਹਦੇ ਵਿੱਚ ਆਪਾਂ ਜੀ ਇਹ ਚੌਥਾ ਹਿੱਸਾ ਪਾਣੀ ਪਾਉਣਾ, ਇਹ ਕੱਪ ਜਿਹੜਾ ਹੈਗਾ ਆ, ਇੱਕ ਕੱਪ ਤੋਂ ਥੋੜਾ ਜਿਹਾ ਆਪਾਂ ਘੱਟ ਪਾਉਣਾ। ਥੋੜਾ ਥੋੜਾ ਪਾ ਕੇ ਆਪਾਂ ਇਹ ਬੈਟਰ ਬਣਾਉਣਾ, ਇੱਕਦਮ ਨਹੀਂ ਆਪਾਂ ਸਾਰਾ ਪਾਣੀ ਪਾਉਣਾ ਹੈਗਾ। ਚੰਗੀ ਤਰ੍ਹਾਂ ਆਪਾਂ ਇਹਨੂੰ ਫੈਂਟਣਾ ਆ, ਜਿੱਦਾਂ ਜਿੰਨਾ ਕਿ ਆਪਾਂ ਨੂੰ ਲੋੜ ਪੈਂਦੀ ਆਪਾਂ ਉਨਾ ਹੀ ਪਾਣੀ ਪਾਉਣਾ ਹੈਗਾ। ਕੰਟੀਨਿਊ ਆਪਾਂ ਇਹਨੂੰ ਇਸ ਤਰ੍ਹਾਂ ਜੀ ਚੰਗੀ ਤਰ੍ਹਾਂ ਸਮੂਥ ਕਰਨਾ ਹੈਗਾ ਹੈ। ਬੇਸਣ ਆਪਾਂ ਮਿਕਸ ਕਰ ਲਿਆ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟਣਾ ਹੈਗਾ ਆ ਦੋ ਤੋਂ ਚਾਰ ਮਿੰਟ ਚੰਗੀ ਤਰ੍ਹਾਂ ਕੰਟੀਨਿਊ। ਇਹਨੂੰ ਆਪਾਂ ਮੇਕ ਸ਼ੋਰ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਇਸ ਤਰ੍ਹਾਂ ਹੀ ਘੁਮਾਉਣਾ, ਇਹਨੂੰ ਦੂਸਰੀ ਤਰ੍ਹਾਂ ਨਹੀਂ ਘੁਮਾਉਣਾ ਹੈਗਾ, ਕਿਉਂਕਿ ਫਿਰ ਆਪਣਾ ਬਹੁਤ ਹੀ ਵਧੀਆ ਜੀ ਬੂੰਦੀ ਜਿਹੜੀ ਇਹ ਬਣਦੀ ਹੈਗੀ। ਜੇ ਚੰਗਾ ਹੁੰਦਾ ਹੈਗਾ, ਐਦਾਂ ਦੀ ਇਹਦੀ ਹੋਣੀ ਚਾਹੀਦੀ, ਜਿੱਦਾਂ ਡ੍ਰੌਪਸ ਇਹਦੇ ਇਦਾਂ ਡਿੱਗਣੇ ਚਾਹੀਦੇ ਹੈਗੇ ਆ। ਦੇਖ ਲੈਣਾ ਤੁਸੀਂ, ਬਹੁਤ ਪਤਲਾ ਨਹੀਂ ਬਣਾਉਣਾ ਹੈਗਾ, ਨਾ ਬਹੁਤ ਸੰਘਣਾ ਹੋਵੇ। ਇਹਨੂੰ ਆਪਾਂ ਹੁਣ ਸਾਈਡ ਤੇ ਰੱਖ ਦੇਣਾ ਤਾਂ ਹੁਣ ਆਪਾਂ ਚਾਸ਼ਣੀ ਬਣਾ ਲੈਣੀ ਹੈ। ਆਪਣਾ ਜੀ ਬੈਟਰ ਬਣਾ ਕੇ ਆਪਾਂ ਇਹਨੂੰ ਸਾਈਡ ਤੇ ਰੱਖ ਲਿਆ ਹੈ। ਹੁਣ ਆਪਾਂ ਚਾਸ਼ਣੀ ਬਣਾਉਣੀ ਹੈਗੀ ਆ। ਤੇ ਜਿਹੜਾ ਕੱਪ ਆਪਾਂ ਬੇਸਣ ਦਾ ਲਿਆ ਸੀ, ਉਹੀ ਇੱਕ ਕੱਪ ਆਪਣੇ ਕੋਲੇ ਸ਼ੂਗਰ ਦਾ ਹੈਗਾ ਆ। ਹਾਂਜੀ, ਚੌਥਾ ਹਿੱਸਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਇਹ। ਹੁਣ ਜੀ ਇਹਨੂੰ ਆਪਾਂ ਹਿਲਾਈ ਜਾਣਾ ਹੈਗਾ ਆ ਚੰਗੀ ਤਰ੍ਹਾਂ। ਇਹਨੂੰ ਪਹਿਲਾਂ ਆਪਾਂ ਉਬਾਲਾ ਦੇਣਾ ਹੈ, ਫਿਰ ਆਪਾਂ ਕੋਈ ਇੱਕ ਤਾਰ ਨਹੀਂ ਬਣਾਉਣੀ ਹੈਗੀ, ਜਸਟ ਆਪਾਂ ਇਹਨੂੰ ਮੈਲਟ ਹੀ ਕਰਨਾ ਹੈ, ਚਿਪ ਚਿਪ ਜਿਹੀ ਚਾਸ਼ਣੀ ਬਣਾਉਣੀ ਹੈਗੀ ਆ। ਤੇ ਦੋ ਤੋਂ ਚਾਰ ਆਪਾਂ ਇਹਦੇ ਵਿੱਚ ਫਰੈਸ਼ ਇਲਾਇਚੀ ਕੁੱਟ ਕੇ ਪਾ ਦਾਂਗੇ। ਤੁਸੀਂ ਕੋਈ ਵੀ ਫਲੇਵਰ ਪਾ ਸਕਦੇ ਆ, ਕੇਵੜਾ ਵਾਟਰ ਜਾਂ ਰੋਜ਼ ਵਾਟਰ ਵੀ ਪਾ ਸਕਦੇ ਹੈਗੇ ਆ। ਤੇ ਥੋੜਾ ਜਿਹਾ ਚਾਸ਼ਣੀ ਦੇ ਵਿੱਚ ਆਪਾਂ ਜੀ ਇਹ ਲੱਡੂਆਂ ਵਾਲਾ ਕਲਰ ਪਾਵਾਂਗੇ।
ਹੁਣ ਜੀ ਆਪਾਂ ਇਹਨੂੰ ਉਬਾਲਾ ਦੇਣਾ ਹੈਗਾ ਚਾਸ਼ਣੀ ਨੂੰ, ਫਿਰ ਇਹਨੂੰ ਆਪਾਂ ਇੱਕ ਦੋ ਮਿੰਟ ਬਾਅਦ ਦੇ ਵਿੱਚ ਪਕਾਉਣਾ ਆ ਤੇ ਫਿਰ ਇਹਨੂੰ ਸਾਈਡ ਤੇ ਰੱਖ ਦੇਣਾ ਹੈਗਾ ਆ। ਆਪਣੀ ਚਾਸ਼ਣੀ ਜੀ ਹੁਣ ਇਹ ਰੈਡੀ ਹੋ ਗਈ ਆ, ਕਿਉਂਕਿ ਇਹਨੂੰ ਆਪਾਂ ਕੋਈ ਤਾਰ ਨਹੀਂ ਬਣਾਉਣੀ ਹੈਗੀ, ਜਸਟ ਆਪਾਂ ਇਹਨੂੰ ਦੇਖਣਾ ਹੀ ਹੈਗਾ, ਆਪਣੇ ਹੱਥਾਂ ਨੂੰ ਇਦਾਂ ਚਿਪ ਚਿਪ ਜਿਹਾ ਲੱਗਣੀ ਚਾਹੀਦੀ ਹੈਗੀ ਆ। ਇਹਨੂੰ ਆਪਾਂ ਥੋੜ੍ਹਾ ਜਿਹਾ ਪਕਾ ਲਿਆ ਹੈ, ਹੁਣ ਇਹਨੂੰ ਆਪਾਂ ਸਾਈਡ ਤੇ ਰੱਖ ਦੇਣਾ, ਇਹਨੂੰ ਕਵਰ ਕਰਕੇ ਰੱਖਣਾ ਢੱਕਣ ਦੇ ਕੇ, ਜਦ ਤੱਕ ਫਿਰ ਆਪਣਾ ਜੀ ਤੇਲ ਆਪਾਂ ਗਰਮ ਕਰ ਲੈਣਾ ਹੈਗਾ। ਆਪਣਾ ਜੀ ਜਿਹੜਾ ਹੈਗਾ ਆ ਬੈਟਰ ਹੁਣ ਜਿਹੜਾ ਆਪਾਂ ਉਹਨੂੰ ਚੈੱਕ ਕਰਨਾ ਕਿੱਦਾਂ ਆਪਣਾ ਉਹ ਰੈਡੀ ਹੈਗਾ ਆ। ਤੁਸੀਂ ਇਸ ਤਰ੍ਹਾਂ ਕਰਨਾ, ਕੌਲੀ ਦੇ ਵਿੱਚ ਪਾਣੀ ਲੈ ਲੈਣਾ ਤੇ ਉਹਦੇ ਵਿੱਚ ਇੱਕ ਦੋ ਬੂੰਦਾਂ ਇੱਦਾਂ ਦੇਖ ਲੈਣੀਆਂ। ਜੇ ਤਾਂ ਤੁਹਾਡਾ ਇਹ ਇੱਦਾਂ ਉੱਪਰ ਆ ਜਾਂਦਾ ਆ, ਤੁਹਾਡਾ ਬੈਟਰ ਸਹੀ ਹੈਗਾ। ਜੇ ਤੁਹਾਡਾ ਥੱਲੇ ਜੰਮ ਜਾਂਦਾ ਤਾਂ ਫਿਰ ਤੁਸੀਂ ਉਹਨੂੰ ਥੋੜ੍ਹਾ ਜਿਹਾ ਹੋਰ ਫੈਂਟ ਲੈਣਾ ਹੈਗਾ ਆ। ਬਸ ਇੱਦਾਂ ਚੈੱਕ ਕਰ ਲੈਣਾ। ਹਾਂਜੀ, ਤੇਲ ਜੀ ਆਪਣਾ ਗਰਮ ਹੋ ਗਿਆ ਆ। ਇਹਨੂੰ ਆਪਾਂ ਹੁਣ ਸਲੋ ਹੀ ਹੀਟ ਕਰ ਦੇਣੀ ਹੈਗੀ, ਬਹੁਤਾ ਨਹੀਂ ਗਰਮ ਹੋਣਾ ਚਾਹੀਦਾ। ਤੁਸੀਂ ਕੋਈ ਵੀ ਹਾਂਜੀ ਇੱਦਾਂ ਦੀ ਪੂਣੀ ਲੈ ਲੈਣੀ ਜਾਂ ਤੁਹਾਡੇ ਕੋਲ ਜੋ ਵੀ ਕੱਦੂਕਸ ਆ ਜਿਹਦੇ ਵਿੱਚ ਇੱਦਾਂ ਹੋਲ ਹੋਣਗੇ, ਉਹਦੇ ਵਿੱਚ ਜੀ ਆਪਾਂ ਇਹ ਫਿਰ ਜਿਹੜੀ ਹੈਗੀ ਬੂੰਦੀ ਕੱਢ ਸਕਦੇ ਹਾਂ। ਥੋੜ੍ਹਾ ਜਿਹਾ ਆਪਾਂ ਇਹਨੂੰ ਉੱਚਾ ਰੱਖਣਾ ਹੈਗਾ ਆ, ਕਿਉਂਕਿ ਇਹਨੂੰ ਆਪਾਂ ਹਿਲਾਉਣਾ ਨਹੀਂ, ਇਹਦੇ ਉੱਤੇ ਆਪਾਂ ਪਾਉਣਾ ਹੈਗਾ ਆਪਣਾ ਜਿਹੜਾ ਬੈਟਰ ਹੈਗਾ। ਜਿੰਨੀ ਵਾਰੀ ਵੀ ਆਪਾਂ ਬੂੰਦੀ ਬਣਾਉਣੀ ਤਾਂ ਆਪਾਂ ਇਹਨੂੰ ਵਾਸ਼ ਕਰਨਾ ਹੈਗਾ ਦੁਬਾਰਾ ਜਦੋਂ ਪਾਉਣਾ ਹੈਗਾ ਆ। ਹੁਣ ਮੈਂ ਜੀ ਇਹ ਇਹਦੇ ਨਾਲ ਪਾਉਂਗੀ ਇੱਦਾਂ। ਪਹਿਲਾਂ ਮੈਂ ਥੋੜ੍ਹੀ ਪਾਉਂਗੀ, ਆਪਣਾ ਤੇਲ ਵੀ ਦੇਖਣਾ ਹੈਗਾ ਗਰਮ ਆ ਕਿੱਦਾਂ ਆ। ਹਾਂਜੀ, ਤੁਸੀਂ ਇਹਨੂੰ ਪੋਣੀ ਨੂੰ ਹਿਲਾਉਣਾ ਨਹੀਂ ਜਿੱਦਾਂ। ਤੁਸੀਂ ਇਹਦੇ ਉੱਤੇ ਹੀ ਹੋਰ ਬੈਟਰ ਜਿਹੜਾ ਹੈਗਾ ਆ ਪਾ ਦੇਣਾ ਹੈਗਾ ਆ। ਹਾਂਜੀ, ਆਪਣੇ ਆਪ ਹੀ ਡਿੱਗਣੀ ਚਾਹੀਦੀ ਹੈ, ਜਿੰਨੀ ਵੀ ਡਿੱਗਦੀ ਹੈਗੀ ਆਪਾਂ ਇਹਨੂੰ ਹਿਲਾਉਣਾ ਨਹੀਂ ਹੈਗਾ। ਜਿੰਨਾ ਚਿਰ ਡਿੱਗਦੀ ਉਨਾ ਚਿਰ ਆਪਾਂ ਇਹਨੂੰ ਮੂਵ ਨਹੀਂ ਕਰਨਾ ਹੈਗਾ। ਹਾਂਜੀ, ਆਪਾਂ ਜੀ ਇਹਨੂੰ ਦੋ ਤੋਂ ਤਿੰਨ ਮਿੰਟ ਇੱਦਾਂ ਪਕਾਉਣਾ ਹੈਗਾ। ਇਹਨੂੰ ਬਹੁਤ ਜ਼ਿਆਦਾ ਨਹੀਂ ਡਾਰਕ ਕਰਨਾ ਹੈਗਾ ਇਹਦਾ ਕਲਰ, ਕਿਉਂਕਿ ਬੂੰਦੀ ਜਿਹੜੀ ਬਹੁਤ ਛੇਤੀ ਜਿੱਦਾਂ ਹੈਗੀ ਆ ਫਰਾਈ ਹੋ ਜਾਂਦੀ ਹੈਗੀ ਆ। ਫਿਰ ਆਪਾਂ ਇਹਨੂੰ ਕੱਢ ਲੈਣਾ ਤਾਂ ਨੈਕਸਟ ਵਾਲਾ ਪਾ ਦੇਣਾ। ਹਾਂਜੀ, ਆਪਣੀ ਜੀ ਇਹ ਵਾਲੀ ਬੂੰਦੀ ਜਿਹੜੀ ਹੈਗੀ ਆਪਾਂ ਇਹ ਕੱਢ ਲੈਣੀ ਹੈਗੀ ਆ, ਤੇ ਨਾਲ ਹੀ ਆਪਣਾ ਜਿਹੜਾ ਨੈਕਸਟ ਹੈਗਾ ਆ ਫਿਰ ਆਪਾਂ ਦੁਬਾਰਾ ਪਾ ਦੇਣੀ ਹੈਗੀ ਉਹੀ ਛਾਣਨੀ ਜਿਹੜੀ ਉਹਨੂੰ ਸਾਫ਼ ਕਰਕੇ। ਕਿਉਂਕਿ ਇਹਨੂੰ ਬਹੁਤ ਜ਼ਿਆਦਾ ਆਪਾਂ ਡਾਰਕ ਨਹੀਂ ਕਰਨੀ ਹੈਗੀ, ਫਿਰ ਇਹ ਬਹੁਤ ਜ਼ਿਆਦਾ ਥੋੜ੍ਹਾ ਕਲਰ ਇਹਦਾ ਚੇਂਜ ਹੋ ਜਾਂਦਾ ਆ। ਹਾਂਜੀ, ਆਪਾਂ ਦੂਸਰੀ ਵਾਰੀ ਵੀ ਹੁਣ ਫਿਰ ਜੀ ਪਾ ਦੇਣੀ ਹੈਗੀ ਹੈ ਬੂੰਦੀ ਜਿਹੜੀ ਹੈਗੀ ਆ।
ਆਪਾਂ ਜੀ ਇਹ ਦੂਸਰਾ ਪੂਰ ਵੀ ਜਿਹੜਾ ਬੂੰਦੀ ਦਾ ਪਾ ਦਿੱਤਾ, ਇਹਨੂੰ ਵੀ ਆਪਾਂ ਹੌਲੀ ਹੌਲੀ ਇੱਦਾਂ ਫਰਾਈ ਕਰਨਾ ਇੱਕ ਤੋਂ ਦੋ ਮਿੰਟ, ਤੇ ਬਾਅਦ ਦੇ ਵਿੱਚ ਜਿਹੜੀ ਆਪਣੀ ਬੂੰਦੀ ਹੈਗੀ ਆਪਾਂ ਚਾਸ਼ਣੀ ਦੇ ਵਿੱਚ ਪਾ ਦੇਣੀ ਜਦੋਂ ਸਾਰੀ ਫਰਾਈ ਹੋ ਗਈ। ਬੂੰਦੀ ਜੀ ਆਪਣੀ ਸਾਰੀ ਆਪਾਂ ਬਣਾ ਲਈ ਹੈਗੀ ਆ। ਇਹਨੂੰ ਜੀ ਹੁਣ ਆਪਾਂ ਗਰਮ ਗਰਮ ਜਿੱਦਾਂ ਆਪਣੀ ਚਾਸ਼ਨੀ ਜਿਹੜੀ ਗਰਮ ਹੋਣੀ ਚਾਹੀਦੀ, ਉਹਦੇ ਵਿੱਚ ਆਪਾਂ ਸਾਰੀ ਪਾ ਦੇਣੀ। ਇਸ ਤਰ੍ਹਾਂ ਜੀ ਬੂੰਦੀ ਬਣੀ ਹੈਗੀ, ਬਹੁਤ ਵਧੀਆ ਬਣੀ ਹੈਗੀ ਆ। ਹੁਣ ਆਪਾਂ ਸਾਰੀ ਚਾਸ਼ਣੀ ਦੇ ਵਿੱਚ ਹੀ ਪਾ ਦੇਣੀ ਹੈਗੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਹਾਂਜੀ ਹਿਲਾ ਦੇਣਾ ਹੈਗਾ ਆ। ਫਿਰ ਇਹਨੂੰ ਆਪਾਂ ਦੋ ਤੋਂ ਤਿੰਨ ਘੰਟੇ ਇਸ ਤਰ੍ਹਾਂ ਹੀ ਚਾਸ਼ਣੀ ਦੇ ਵਿੱਚ ਹੀ ਪਈ ਰਹਿਣ ਦੇਣੀ, ਢੱਕਣ ਦੇ ਕੇ ਰੱਖ ਦੇਣੀ ਹੈਗੀ ਆ, ਕਿਉਂਕਿ ਫਿਰ ਇਹ ਜਿਹੜਾ ਮਿੱਠਾ ਹੈਗਾ ਸਾਰੇ ਅਬਜ਼ੌਰਬ ਕਰ ਲੈਂਦੀ, ਚਾਸ਼ਣੀ ਦੇ ਵਿੱਚ ਐਨ ਰਚ ਜਾਂਦਾ ਆ। ਤਾਂ ਬਾਅਦ ਦੇ ਵਿੱਚ ਆਪਾਂ ਇਹਨੂੰ ਫਿਰ ਜੀ ਖਾ ਸਕਦੇ ਹੈਗੇ ਆ। ਹੁਣ ਆਪਾਂ ਜੀ ਦੋ ਤੋਂ ਤਿੰਨ ਘੰਟੇ ਇਹਨੂੰ ਇਸ ਤਰ੍ਹਾਂ ਹੀ ਰੱਖ ਦੇਣਾ ਹੈਗਾ ਆ, ਫਿਰ ਦੇਖਦੇ ਹਾਂ ਬਾਅਦ ਦੇ ਵਿੱਚ। ਆਪਾਂ ਜੀ ਇਹ ਮਿੱਠੀ ਬੂੰਦੀ ਬਣਾਈ ਹੈਗੀ, ਇਹਨੂੰ ਆਪਾਂ ਦੋ ਘੰਟੇ ਲਈ ਇੱਦਾਂ ਰੱਖਿਆ ਸੀਗਾ, ਕਿਉਂਕਿ ਚਾਸ਼ਣੀ ਜਿਹੜੀ ਇਹਨੇ ਹੁਣ ਸਾਰੀ ਅਬਜ਼ੌਰਬ ਕਰ ਲਈ ਹੈਗੀ ਆ। ਬੂੰਦੀ ਹੁਣ ਆਪਣੀ ਡਰਾਈ ਹੋ ਗਈ ਆ। ਹੁਣ ਆਪਾਂ ਇਹਨੂੰ ਪਲੇਟ 'ਚ ਪਾ ਸਕਦੇ ਹਾਂ, ਖਾਣ ਲਈ ਰੈਡੀ ਹੈਗੀ ਆ ਜੀ। ਬਹੁਤ ਵਧੀਆ ਬੂੰਦੀ ਬਣੀ ਆ। ਤੁਸੀਂ ਵੀ ਇਸ ਤਰ੍ਹਾਂ ਜੀ ਇੱਕ ਕੱਪ ਬੇਸਣ ਨੂੰ ਘੋਲ ਬਣਾ ਕੇ ਵਧੀਆ ਜਿਹਾ ਤਾਂ ਬੂੰਦੀ ਬਣਾਉਣੀ, ਬਹੁਤ ਹੀ ਜ਼ਿਆਦਾ ਵਧੀਆ ਮਿੱਠੀ ਬੂੰਦੀ ਬਣਦੀ ਹੈਗੀ ਆ। ਚਲੋ ਜੀ, ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਦਿੰਦੇ ਸਾਰੇ ਨੂੰ। ਤੁਸੀਂ ਇਹਨੂੰ ਜੀ ਕਲਰ ਵਾਲੀ ਵੀ ਬਣਾ ਸਕਦੇ ਆ, ਜੇ ਤੁਸੀਂ ਕਲਰ ਪਾ ਕੇ ਬਣਾਉਣੀ ਹੈਗੀ ਆ ਡਿਫਰੈਂਟ ਡਿਫਰੈਂਟ ਕਲਰ ਦੀ, ਤੇ ਬਹੁਤ ਵਧੀਆ ਲੱਗਦੀ ਹੈ ਇਹਦੀ ਲੁੱਕ ਵੀ ਫਿਰ। ਹਾਂਜੀ ਜੀ, ਆਪਣੀ ਮਿੱਠੀ ਬੂੰਦੀ ਜਿਹੜੀ ਰੈਡੀ ਹੋ ਗਈ ਆ, ਬਹੁਤ ਵਧੀਆ ਬਣੀ ਆ ਬੂੰਦੀ ਜੀ। ਦੇਖੋ ਜੀ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਇੱਦਾਂ ਜੂਸ ਜਾਣਾ ਚਾਹੀਦਾ, ਇਸ ਤਰ੍ਹਾਂ ਚਾਸ਼ਣੀ ਇਹਦੇ ਵਿੱਚ ਜਾਣੀ ਚਾਹੀਦੀ। ਜੇ ਆਪਾਂ ਹੋਰ ਵੀ ਜੇ ਜ਼ਿਆਦਾ ਟਾਈਮ ਇਹਨੂੰ ਰੱਖਦੇ ਹਾਂ ਤਾਂ ਹੋਰ ਵੀ ਵਧੀਆ ਹੋ ਜਾਂਦੀ ਹੈਗੀ ਆ। ਤਾਂ ਜੇ ਜੀ ਤੁਹਾਨੂੰ ਇਹ ਸਾਡੀ ਬੂੰਦੀ ਦੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।